ਆਮ ਆਦਮੀ ਪਾਰਟੀ ਨੂੰ ਵਿਧਾਇਕਾਂ ਦੀਆਂ ਉਡਾਰੀਆਂ ਦਾ ਡਰ ਸਤਾਉਣ ਲੱਗਿਆ। ਇਸੇ ਕਰਕੇ ਦਿੱਲੀ ਤੋਂ ਛਿਆਲੀ ਜਾਸੂਸ ਪੰਜਾਬ ਲਿਆਂਦੇ ਗਏ ਹੈ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਆਸ਼ੂ ਅਨੇਜਾ। ਲਗਾਤਾਰ ਪੰਜਾਬ ਦੇ ਵਿੱਚ ਅਸੀਂ ਪਾਰਟੀ ਦੇ ਵਿੱਚ ਧੜਿਆਂ ਦੀ ਗੱਲ ਕਰ ਰਹੇ ਹਾਂ ਕਿ ਆਮ ਆਦਮੀ ਪਾਰਟੀ ਦੇ ਵਿੱਚ ਕਈ ਧੜੇ ਬਣ ਚੁੱਕੇ ਹੈ। ਇੱਕ ਸੀਐਮ ਪੰਜਾਬ ਦੇ ਨਾਲ ਹੈਗਾ, ਇੱਕ ਦਿੱਲੀ ਧੜੇ ਦੇ ਨਾਲ ਹੈ ਤੇ ਇੱਕ ਉਹ ਵਿਧਾਇਕ ਹੈ ਜਿਹੜੇ ਪਾਰਟੀ ਤੋਂ ਨਾਰਾਜ਼ ਹੈ ਪਰ ਕੁਝ ਬੋਲ ਨਹੀਂ ਰਹੇ। ਪਰ ਹੁਣ ਦਿੱਲੀ ਲੀਡਰਸ਼ਿਪ ਨੂੰ ਪਾਰਟੀ ਦੇ ਵਿੱਚ ਵਿਧਾਇਕਾਂ ਦਾ ਛੱਡ ਛੱਡ ਕੇ ਜਾਣ ਦਾ ਡਰ ਸਤਾਉਣ ਲੱਗਿਆ, ਕਿਉਂਕਿ ਇਲੈਕਸ਼ਨ ਨੇੜੇ ਆ ਰਹੇ ਹੈ ਤੇ ਕਈ ਵਿਧਾਇਕਾਂ ਨੂੰ ਇਹ ਲੱਗਦਾ ਹੈ ਕਿ ਲੋਕ ਸਾਡੇ ਤੋਂ ਨਾਰਾਜ਼ ਨੇ। ਇਸੇ ਕਰਕੇ ਹੁਣ ਦਿੱਲੀ ਦੀ ਲੀਡਰਸ਼ਿਪ ਨੇ, ਆਮ ਆਦਮੀ ਪਾਰਟੀ ਨੇ ਫੈਸਲਾ ਕੀਤਾ ਕਿ ਇਹਨਾਂ ਵਿਧਾਇਕਾਂ ਦੇ ਉੱਪਰ ਨਿਗਾਹ ਰੱਖੀ ਜਾਵੇ ਤਾਂ ਜੋ ਕਿਸੇ ਪਾਰਟੀ ਦੇ ਨਾਲ ਸੰਪਰਕ ਸਾਧਦੇ ਹੈ, ਕਿਸੇ ਹੋਰ ਪਾਸੇ ਜਾਂਦੇ ਹੈ, ਕੋਈ ਅਜਿਹੀ ਬਿਆਨਬਾਜ਼ੀ ਇਹਨਾਂ ਦੀ ਨਿਕਲ ਕੇ ਸਾਹਮਣੇ ਆਉਂਦੀ ਹੈ, ਕੋਈ ਗੁਪਤ ਮੀਟਿੰਗਾਂ ਕਰਦੇ ਹੈ, ਤਾਂ ਜੋ ਸਾਨੂੰ ਪਲ ਪਲ ਦੀ ਇਹਨਾਂ ਦੀ ਖਬਰ ਰਹਿ ਸਕੇ ਕਿ ਆਖਰਕਾਰ ਇਹ ਵਿਧਾਇਕ ਸਾਡੇ ਕਰ ਕੀ ਰਹੇ ਹੈ, ਕਿਸੇ ਹੋਰ ਪਾਸੇ ਉਡਾਰੀ ਤਾਂ ਨਹੀਂ ਮਾਰਨ ਲੱਗੇ, ਚੋਣਾਂ ਤੋਂ ਪਹਿਲਾਂ ਸਾਨੂੰ ਧੋਖਾ ਤਾਂ ਨਹੀਂ ਦੇਣ ਲੱਗੇ। ਇਸੇ ਕਰਕੇ ਹਰੇਕ ਜ਼ਿਲ੍ਹੇ ਦੇ ਵਿੱਚ ਦੋ ਜਾਸੂਸ ਛੱਡੇ ਜਾ ਰਹੇ ਹੈ, ਜਿਹੜੇ ਕਿ ਸਿੱਧੇ ਤੌਰ ਤੇ ਦਿੱਲੀ ਦੀ ਲੀਡਰਸ਼ਿਪ ਨੂੰ, ਆਮ ਆਦਮੀ ਪਾਰਟੀ ਦੀ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਇਹਨਾਂ ਨੂੰ ਰਿਪੋਰਟ ਕਰਨਗੇ। ਤੁਹਾਨੂੰ ਦੱਸ ਦਈਏ ਕਿਉਂਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਮਾਹੌਲ ਬਣਿਆ ਹੋਇਆ ਹੈ, ਲਗਾਤਾਰ ਵਿਧਾਇਕਾਂ ਦਾ ਆਮ ਆਦਮੀ ਪਾਰਟੀ ਦੇ ਵਿਰੋਧ ਹੋ ਰਿਹਾ ਤੇ ਕਈ ਹੁਣ ਵਿਧਾਇਕਾਂ ਨੂੰ ਅਜਿਹਾ ਲੱਗਦਾ ਕਿ ਜੇਕਰ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਰਹਿੰਦੇ ਹਾਂ, ਅਸੀਂ ਕੁਝ ਬੋਲ ਨਹੀਂ ਸਕਦੇ, ਜੇਕਰ ਦਿੱਲੀ ਦੀ ਲੀਡਰਸ਼ਿਪ ਦੇ ਖਿਲਾਫ ਅਸੀਂ ਜਾਂਦੇ ਹਾਂ ਤਾਂ ਸਾਨੂੰ ਬਾਗੀ ਕਰਾਰ ਦੇ ਦਿੱਤਾ ਜਾਊਗਾ, ਮੁੜ ਕੇ ਟਿਕਟ ਨਹੀਂ ਮਿਲਣੀ। ਪਰ ਜੇਕਰ ਅਸੀਂ ਵਿਰੋਧ ਨਹੀਂ ਕਰਦੇ ਤਾਂ ਸਾਨੂੰ ਲੋਕਾਂ ਨੇ ਜਿਤਾਉਣਾ ਨਹੀਂ ਹੈਗਾ, ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ। ਤਾਂ ਇਸੇ ਕਰਕੇ ਕਿਉਂਕਿ ਜਿਸ ਹਿਸਾਬ ਦੇ ਨਾਲ ਹੁਣ ਵਿਰੋਧ ਹੋਣ ਲੱਗਿਆ, ਬੇਸ਼ੱਕ ਲੈਂਡ ਪੂਲਿੰਗ ਸਕੀਮ ਵਾਪਸ ਹੋ ਗਈ, ਪਰ ਉਸ ਤੋਂ ਬਾਅਦ ਵੀ ਹੁਣ ਜਦੋਂ ਵਿਧਾਇਕ ਆਮ ਆਦਮੀ ਪਾਰਟੀ ਦੇ ਪਿੰਡਾਂ ਦੇ ਵਿੱਚ ਜਾਂਦੇ ਆ ਤਾਂ ਵੱਡੇ ਪੱਧਰ ਉੱਪਰ ਉਹਨਾਂ ਦਾ ਵਿਰੋਧ ਹੁੰਦਾ ਹੈ, ਉਹਨਾਂ ਖਿਲਾਫ ਨਾਅਰੇਬਾਜ਼ੀ ਹੁੰਦੀ ਹੈ। ਹੜ੍ਹਾਂ ਦੇ ਵਿੱਚ ਜੋ ਮਾਹੌਲ ਬਣਿਆ ਤਾਂ ਲੋਕਾਂ ਨੇ ਰੱਜ ਕੇ ਲਾਹਨਤਾਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਪਾਈਆਂ ਤੇ ਇਸੇ ਦੇ ਚੱਲਦੇ ਹੁਣ ਹੋਰ ਵੀ ਬਗਾਵਤ ਦਾ ਡਰ ਆਮ ਆਦਮੀ ਪਾਰਟੀ ਨੂੰ ਸਤਾਉਣ ਲੱਗਿਆ, ਕਿਉਂਕਿ ਲੋਕਾਂ ਦੇ ਰੋਹ ਵਜੋਂ, ਲੋਕਾਂ ਦਾ ਰੋਹ ਨਾ ਝੱਲਦੇ ਹੋਏ ਜਿਹੜੇ ਵਿਧਾਇਕ ਹੈਗੇ ਆ, ਤੀਜੇ ਧੜੇ ਦੀ ਗੱਲ ਕਰ ਰਹੇ ਆ, ਜਿਵੇਂ ਕਿ ਅਸੀਂ ਜ਼ਿਕਰ ਕੀਤਾ ਸੀ ਪਿਛਲੀ ਰਿਪੋਰਟ ਦੇ ਵਿੱਚ ਵੀ ਕਿ ਇੱਕ ਧੜਾ ਉਹ ਹੈ ਜਿਹੜਾ ਕਿ ਦਿੱਲੀ ਦੇ ਨਾਲ ਵੀ ਰਹਿਣਾ ਨਹੀਂ ਚਾਹੁੰਦਾ ਤੇ ਨਾ ਹੀ ਭਗਵੰਤ ਮਾਨ ਦੇ ਨਾਲ ਰਹਿਣਾ ਚਾਹੁੰਦਾ, ਕਿਉਂਕਿ ਭਗਵੰਤ ਮਾਨ ਨੂੰ ਕਈ ਵਾਰ ਕਈ ਵਿਧਾਇਕਾਂ ਨੇ ਆਖਿਆ ਕਿ ਤੁਸੀਂ ਚੱਲੋ, ਅਸੀਂ ਤੁਹਾਡੇ ਨਾਲ ਹੈ। ਇੱਥੋਂ ਤੱਕ ਸਾਡੇ ਸੋਰਸਸ ਨੇ ਸਾਨੂੰ ਜਾਣਕਾਰੀ ਦਿੱਤੀ ਕਿ ਹਰਮੀਤ ਸਿੰਘ ਪਠਾਨ ਮਾਜਰਾ ਤਾਂ ਇੱਕ ਵਾਰ ਪੱਚੀ ਤੋਂ ਤੀਹ ਵਿਧਾਇਕ ਲੈ ਕੇ ਭਗਵੰਤ ਮਾਨ ਹੋਣਾ ਕੋਲ ਚਲੇ ਗਏ ਸੀ ਤੇ ਦਾਅਵਾ ਕੀਤਾ ਸੀ ਤੁਸੀਂ ਅੱਗੇ ਲੱਗੋ, ਸਾਡੇ ਕੋਲ ਪੱਚੀ ਤੋਂ ਤੀਹ ਵਿਧਾਇਕ ਹੈਗੇ ਆ। ਪਰ ਭਗਵੰਤ ਮਾਨ ਨੇ ਉਦੋਂ ਉਹਨਾਂ ਨੂੰ ਅਣਗੌਲਿਆ ਕਰ ਦਿੱਤਾ। ਤੇ ਹੁਣ ਦਿੱਲੀ ਵੱਲੋਂ ਜੋ ਸਾਡੇ ਕੋਲ ਜਾਣਕਾਰੀ, ਇਹ ਸਾਰੀ ਜੋ ਪਠਾਨ ਮਾਜਰਾ ਦੇ ਖਿਲਾਫ ਕਾਰਵਾਈ ਹੋਈ ਹੈ, ਇਹ ਦਿੱਲੀ ਵੱਲੋਂ ਕਰਵਾਈ ਗਈ ਹੈ। ਤੇ ਸਿੱਧੇ ਤੌਰ ਤੇ ਗੱਲ ਕਰੀਏ ਹੁਣ ਹੋਰ ਕੋਈ ਵਿਧਾਇਕ ਪਠਾਨ ਮਾਜਰਾ ਜਾਂ ਕੋਈ ਹੋਰ ਇਹਨਾਂ ਵਿਧਾਇਕਾਂ ਨੂੰ ਲੀਡ ਨਾ ਕਰ ਲੇ। ਇਸੇ ਦੇ ਚਲਦੇ ਹੁਣ ਕਿ ਵਿਧਾਇਕ ਇਕੱਠੇ ਨਾ ਹੋ ਜਾਣ, ਦੋ ਦੋ ਜਾਸੂਸ ਹਰੇਕ ਜ਼ਿਲ੍ਹੇ ਦੇ ਵਿੱਚ ਲਾ ਦਿੱਤੇ ਹੈ, ਜੋ ਇਹਨਾਂ ਦਾ ਵਿਧਾਇਕਾਂ ਦਾ ਕੰਮਕਾਜ ਵੀ ਕਰਨਗੇ। ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕਾਰਜਕਾਰੀ ਕੰਮਕਾਜ ਜ਼ਿਲ੍ਹੇ ਜ਼ਿਲ੍ਹਿਆਂ ਦਾ ਸੰਭਾਲ ਦਿੱਤਾ ਜਾਵੇ, ਤਾਂ ਜੋ ਨਜ਼ਰਸਾਨੀ ਰੱਖੇ ਕਿ ਹਲਕੇ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਹੋ ਰਹੇ ਹੈ, ਕੌਣ-ਕੌਣ ਕੀ ਕੰਮ ਕਰ ਰਿਹਾ, ਕਿਹੜਾ ਕੀ ਰਿਸ਼ਵਤ ਲੈ ਰਿਹਾ, ਨਹੀਂ ਲੈ ਰਿਹਾ। ਇਹ ਸਾਰੇ ਦਿੱਲੀ ਦੀ ਲੀਡਰਸ਼ਿਪ ਨੂੰ ਰਿਪੋਰਟ ਕਰਨਗੇ। ਪਰ ਹੁਣ ਇਸ ਦੇ ਨਾਲ ਚਿੰਤਾ ਇਹ ਵੱਧ ਗਈ ਹੈਗੀ ਹੈ ਕਿ ਜਿਹੜੇ ਐਮਐਲਏ ਪਹਿਲਾਂ ਹੀ ਨਹੀਂ ਬੋਲ ਰਹੇ ਸੀਗੇ, ਜੇਕਰ ਉਹਨਾਂ ਦੇ ਉੱਪਰ ਇਸ ਤਰ੍ਹਾਂ ਦੀ ਆ ਕੇ ਤਲਵਾਰ ਲਟਕ ਜਾਊਗੀ ਤਾਂ ਸੁਭਾਵਿਕ ਤੌਰ ਤੇ ਉਹਨਾਂ ਦੇ ਮਨ ਦੇ ਅੰਦਰ ਹੋਰ ਡਰ ਬੈਠ ਜਾਊਗਾ, ਤਾਂ ਹੋ ਸਕਦਾ ਕਿ ਉਹ ਵੱਡੇ ਪੱਧਰ ਉੱਪਰ ਹੋਰ ਜਿਹੜੀ ਆਮ ਆਦਮੀ ਪਾਰਟੀ ਨੇ ਸੋਚੀ ਨਾ ਹੋਏ ਉਸ ਤੋਂ ਵੱਡੀ ਬਗਾਵਤ ਕਰ ਦੇਣ, ਕਿਉਂਕਿ ਲਗਾਤਾਰ ਵੱਡੀਆਂ ਪਾਰਟੀਆਂ ਇਹਨਾਂ ਵਿਧਾਇਕਾਂ ਨੂੰ ਆਪਣੇ ਵੱਲ ਸੁਭਾਵਿਕ ਤੌਰ ਤੇ ਖਿੱਚਣਾ ਚਾਹਣਗੀਆਂ ਕਿ ਜਲਦੀ ਤੋਂ ਜਲਦੀ ਪਾਰਟੀ ਦੇ ਵਿੱਚ ਬਗਾਵਤ ਹੋਵੇ, ਸਾਡੇ ਨਾਲ ਵਿਧਾਇਕ ਉਹ ਜੁੜ ਜਾਣ। ਪਰ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੇ ਦਿੱਲੀ ਵਾਲੇ ਛਿਆਲੀ ਜਾਸੂਸ ਹੈ ਜਾਂ ਕੁਝ ਗੁਜਰਾਤ ਤੋਂ ਆ ਰਹੇ ਹੈਗੇ ਹੈ, ਇਹਨਾਂ ਨੇ ਪੰਜਾਬ ਦੇ ਵਿੱਚ ਐਂਟਰੀ ਲੈਣੀ ਸ਼ੁਰੂ ਕਰ ਦਿੱਤੀ ਹੈ। ਇੱਕ ਤੋਂ ਬਾਅਦ ਇੱਕ ਦਾ ਸਵਾਗਤ ਵੀ ਹੋ ਰਿਹਾ ਹੈਗਾ, ਤਾਂ ਸਿੱਧੇ ਤੌਰ ਤੇ ਉਹ ਸਵਾਗਤ ਦੀਆਂ ਕੁਝ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ। ਤੇ ਇਸੇ ਤਰ੍ਹਾਂ ਹੁਣ ਤੁਸੀਂ ਪੰਜਾਬ ਦੇ ਵਿੱਚ ਵੱਡੇ ਪੱਧਰ ਉੱਪਰ ਵਿਧਾਇਕਾਂ ਦੀ ਹੋਰ ਚੂੜੀ ਕੱਸਦੀ ਹੋਈ ਦੇਖੋਗੇ ਕਿ ਕਿਸ ਤਰ੍ਹਾਂ ਇਹ ਜਿਹੜੇ ਦਿੱਲੀ ਤੋਂ ਜਾਸੂਸ ਆਏ ਹੈ, ਵਿਧਾਇਕਾਂ ਦੇ ਉੱਪਰ ਪਲ-ਪਲ ਨਜ਼ਰ ਰੱਖਣਗੇ, ਦੇਖਣਗੇ ਕਿ ਕਿਧਰੇ ਕੋਈ ਹੋਰ ਉਡਾਰੀ ਨਾ ਮਾਰ ਜੇ, ਕਿਉਂਕਿ ਲਗਾਤਾਰ ਜਿਹੜਾ ਤੀਜਾ ਧੜਾ ਸੁਭਾਵਿਕ ਤੌਰ ਤੇ ਉਹ ਮੀਟਿੰਗਾਂ ਕਰੂਗਾ, ਗੱਲਬਾਤ ਵੀ ਕਰੂਗਾ ਕਿ ਆਖਰਕਾਰ ਉਹਨਾਂ ਨੇ ਆਪਣੇ ਭਵਿੱਖ ਦਾ ਫੈਸਲਾ ਲੈਣਾ, ਕਿਉਂਕਿ ਜਿਸ ਤਰੀਕੇ ਦੀ ਨਾਰਾਜ਼ਗੀ ਅੰਦਰ ਖਾਤੇ ਜਿਹੜੇ ਆਮ ਆਦਮੀ ਪਾਰਟੀ ਨੇ ਆਪਣੇ ਸਰਵੇ ਕਰਵਾਏ ਹੈ, ਉਸ ਦੇ ਵਿੱਚ ਉਹਨਾਂ ਦੀ ਜਿਹੜੀ ਬੇੜੀ ਹੈ ਉਹ ਡੁੱਬਦੀ ਹੋਈ ਉਹਨਾਂ ਨੂੰ ਦਿਖਾਈ ਦੇ ਰਹੀ ਹੈ। ਇਸੇ ਕਰਕੇ ਉਹ ਵਿਧਾਇਕਾਂ ਨੂੰ ਇਸ ਚੀਜ਼ ਦਾ ਪਤਾ ਲੱਗ ਗਿਆ ਕਿ ਜੇਕਰ ਅਸੀਂ ਇਸ ਪਾਰਟੀ ਦੇ ਵਿੱਚ ਰਹਿੰਦੇ ਹਾਂ ਤਾਂ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਦਾ ਨੁਕਸਾਨ ਹੋ ਸਕਦਾ, ਕਿਉਂਕਿ ਲੋਕ ਸਾਡੇ ਵਿਰੋਧ ਦੇ ਵਿੱਚ ਬੋਲਦੇ ਆ, ਪਰ ਜੇਕਰ ਅਸੀਂ ਪਾਰਟੀ ਦੇ ਵਿਰੋਧ ਦੇ ਵਿੱਚ ਬੋਲਦੇ ਆ ਤਾਂ ਸਾਡਾ ਹੋਰ ਵੀ ਵੱਡਾ ਨੁਕਸਾਨ ਹੋ ਜਾਊਗਾ, ਕਿਉਂਕਿ ਜਿਹੜੇ ਮਾੜੇ ਮੋਟੇ ਅਸੀਂ ਪਾਰਟੀ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨ ਦੇ ਦੌਰਾਨ ਕੰਮ ਕਰਵਾਉਣੇ ਆ, ਉਹ ਵੀ ਨਹੀਂ ਹੋ ਪਾਣਗੇ। ਇਸੇ ਕਰਕੇ ਉਹ ਵਿਧਾਇਕ ਹਜੇ ਚੁੱਪ ਬੈਠੇ ਐ, ਪਰ ਇਹ ਜਿਹੜਾ ਗੁਬਾਰਾ ਹੈ, ਕਿਸੇ ਵੀ ਵਕਤ ਜਿਹੜਾ ਉਬਾਲ ਹੈ ਉਹ ਫਟ ਸਕਦਾ ਹੈ, ਇਹ ਜਿਹੜਾ ਉਬਾਲ ਹੈ ਉਹ ਖੁੱਲ ਕੇ ਸਾਹਮਣੇ ਆ ਸਕਦਾ, ਕਿਉਂਕਿ ਹੌਲੀ ਹੌਲੀ ਉਹ ਚੀਜ਼ਾਂ ਨਿਕਲ ਕੇ ਸਾਹਮਣੇ ਆਉਣ ਲੱਗੀ ਹੈ। ਹਰਮੀਤ ਸਿੰਘ ਪਠਾਨ ਮਾਜਰਾ, ਅਮਨ ਅਰੋੜਾ, ਨਰਿੰਦਰ ਕੌਰ ਭਰਾਜ, ਇੱਕ ਤੋਂ ਬਾਅਦ ਇੱਕ ਵਿਧਾਇਕ ਥੋੜੇ ਬਹੁਤੇ ਹੀ ਪਰ ਹੁਣ ਬੋਲਣ ਲੱਗੇ ਹੈਗੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦਾਅਵੇ ਨਾਲ ਕਹਿ ਰਹੇ ਹਾਂ ਕਿ ਇਹ ਜਿਹੜੇ ਵਿਧਾਇਕ ਹੈ ਹੋਰ ਵੀ ਅੱਗ ਬਬੂਲਾ ਪਾਰਟੀ ਦੇ ਪ੍ਰਤੀ ਹੋਣਗੇ, ਕਿਉਂਕਿ ਕਈ ਪਾਰਟੀਆਂ ਇਹਨਾਂ ਦੇ ਨਾਲ ਸੰਪਰਕ ਸਾਧ ਰਹੀਆਂ ਤੇ ਇਹ ਜਿਹੜੇ ਜਾਸੂਸ ਹੈਗੇ ਆ ਇਹ ਉਹਨਾਂ ਵਿਧਾਇਕਾਂ ਦੇ ਉੱਪਰ ਹੋਰ ਪ੍ਰੈਸ਼ਰ ਪਾ ਦੇਣਗੇ, ਹੋਰ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਨਗੇ, ਹੋਰ ਉਹਨਾਂ ਉੱਪਰ ਨਜ਼ਰਸਾਨੀ ਕਰਨਗੇ। ਤਾਂ ਸੁਭਾਵਿਕ ਤੌਰ ਤੇ ਜਦੋਂ ਤੁਸੀਂ ਕਿਸੇ ਚੀਜ਼ ਦੇ ਉੱਪਰ ਜਿੰਨਾ ਪ੍ਰੈਸ਼ਰ ਪਾਉਂਦੇ ਆ, ਓਨੀ ਉੱਠ ਕੇ ਬਾਹਰ ਆਉਂਦੀ ਹੈ। ਧੰਨਵਾਦ, ਬਣੇ ਰਹੋ Point of Punjab ਦੇ ਨਾਲ।